ਸ਼ੋਅ ਵਰਤਾ ਦੇਖ ਰਹੇ ਹੋ ਤੁਸੀਂ ਖਬਰਾਂ ਦੇ ਇਸ ਖਾਸ ਬੁਲੇਟਨ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਬੁਲੇਟਨ ਦੀ ਕਰਦੇ ਹਾਂ ਸ਼ੁਰੂਆਤ ਸਭ ਤੋਂ ਅਹਿਮ ਖਬਰ ਦੇ ਨਾਲ ਪੰਜਾਬ ਸਰਕਾਰ ਦੇ ਵੱਲੋਂ ਖਾਸ ਤੌਰ ਤੇ ਮੁਹਿੰਮ ਚਲਾਈ ਜਾ ਰਹੀ ਹੈ ਬੱਚੇ ਜਿਨ੍ਹਾਂ ਤੋਂ ਭੀਖ ਮੰਗਵਾਈ ਜਾਂਦੀ ਹੈ ਅਪਰਾਧਿਕ ਗਿਰੋਹਾਂ ਵੱਲੋਂ ਉਹਨਾਂ ਦੇ ਖਿਲਾਫ ਪੰਜਾਬ ਸਰਕਾਰ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਖਾਸ ਤੌਰ ਦੇ ਬੱਚਿਆਂ ਨੂੰ ਉਹਨਾਂ ਦੇ ਸ਼ਿਕੰਜੇ ਦੇ ਵਿੱਚੋਂ ਕੱਢਿਆ ਜਾ ਰਿਹਾ ਪੰਜਾਬ ਪੁਲਿਸ ਵੱਖੋ ਵੱਖਰੇ ਸ਼ਹਿਰਾਂ ਦੇ ਵਿੱਚ ਅਜਿਹੇ ਗਿਰੋਹਾਂ ਦੇ ਖਿਲਾਫ ਕਾਰਵਾਈ ਕਰਦੀ ਹੋਈ ਨਜ਼ਰ ਆ ਰਹੀ ਹੈ ਤੇ ਇਸੇ ਮੁਹਿੰਮ ਦੇ ਤਹਿਤ ਬਹੁਤ ਸਾਰੇ ਬੱਚਿਆਂ ਨੂੰ ਬਚਾਇਆ ਵੀ ਗਿਆ ਉਹਨਾਂ ਨੂੰ ਰੈਸਕਿਊ ਵੀ ਕੀਤਾ ਗਿਆ ਸਮਾਜਿਕ ਵਿਕਾਸ ਏਸਤਰੀ ਤੇ ਬਾਲ ਵਿਕਾਸ ਮੰਤਰੀ ਬਲਜੀਤ ਕੌਰ ਦੇ ਵੱਲੋਂ ਪੰਜਾਬ ਸਰਕਾਰ ਦੀ ਪੰਜਾਬ ਪੁਲਿਸ ਦੇ ਨਾਲ ਜਿਹੜੀ ਖਾਸ ਮੁਹਿੰਮ ਚਲਾਈ ਜਾ ਰਹੀ ਹੈ ਜਿਸ ਦੇ ਵਿੱਚ ਬੱਚੇ ਜਿਹੜੇ ਭੀਖ ਮੰਗਣ ਵਾਲੇ ਗਿਰੋਹਾਂ ਦੇ ਸ਼ਿਕਾਰ ਨੇ ਜਿਹੜੇ ਉਹਨਾਂ ਦੇ ਚੁੰਗਲ 'ਚ ਫਸੇ ਨੇ ਉਹਨਾਂ ਨੂੰ ਬਚਾਇਆ ਜਾ ਰਿਹਾ ਤੇ ਰੈਸਕਿਊ ਅਭਿਆਨ ਚਲਾਇਆ ਜਾ ਰਿਹਾ ਇਸ ਪੂਰੇ ਅਭਿਆਨ ਬਾਰੇ ਕੈਬਨਿਟ ਮੰਤਰੀ ਬਲਜੀਤ ਕੌਰ ਦੇ ਵੱਲੋਂ ਖਾਸ ਤੌਰ ਤੇ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੱਤੀ ਗਈ ਹੈ ਅਸੀਂ ਜੋ ਕੰਮ ਕਰ ਰਹੇ ਹਾਂ ਪੰਜਾਬ ਸਰਕਾਰ ਜੋ ਕੰਮ ਕਰ ਰਹੀ ਹੈ ਉਹ ਪੰਜਾਬ ਦੀ ਧਰਤੀ ਉੱਤੇ ਹੋ ਰਿਹਾ ਸਾਰਾ ਕੰਮ ਤੇ ਪੰਜਾਬ ਦੀ ਧਰਤੀ ਗੁਰੂਆਂ ਪੀਰਾਂ ਦੀ ਧਰਤੀ ਯੋਧਿਆਂ ਦੀ ਧਰਤੀ ਐਗਜ਼ੈਂਪਲਰੀ ਪਰਫਾਰਮੈਂਸ ਜਿਹੜੀਆਂ ਉਹ ਪੰਜਾਬ ਦੀ ਧਰਤੀ ਤੋਂ ਹੀ ਨਿਕਲ ਕੇ ਆਈਆਂ ਤੇ ਸਾਡੇ ਗੁਰੂਆਂ ਪੀਰਾਂ ਨੇ ਵੀ ਇਹੀ ਗੱਲ ਕਹੀ ਹੈ ਕਿ ਮੰਗਣ ਗਿਆ ਸੋ ਮਰ ਗਿਆ ਮੰਗਣ ਮੂਲ ਨਾ ਜਾ ਸੋ ਇਸ ਧਰਤੀ ਦੇ ਉੱਤੇ ਜੇਕਰ ਕੋਈ ਹੱਥ ਖਿਲਾਰ ਕੇ ਮੰਗਦਾ ਹੈ ਤੋ ਸਾਡੀ ਅਣਖ ਤੇ ਵੀ ਸਵਾਲ ਖੜੇ ਹੋ ਜਾਂਦੇ ਆ ਤੇ ਜਦੋਂ ਬੱਚਿਆਂ ਦੀ ਗੱਲ ਹੁੰਦੀ ਹੈ ਕਿ ਬੱਚੇ ਛੋਟੇ ਛੋਟੇ ਜਿਹੜੇ ਭੀਖ ਮੰਗਦੇ ਦਿਖਾਈ ਦਿੰਦੇ ਆ ਤੋ ਬਹੁਤ ਵੱਡਾ ਸਵਾਲ ਸਾਡੇ ਲਈ ਵੀ ਖੜਾ ਸੀ ਸੋ ਅੱਜ ਮੈਂ ਸਮਾਜਿਕ ਸੁਰੱਖਿਆ ਇਸਤਰੀ ਤੇ ਬਾਲ ਵਿਕਾਸ ਵਿਭਾਗ ਜੋ ਬਾਲ ਭੀਖਿਆ ਦੇ ਉੱਤੇ ਕੰਮ ਕਰ ਰਿਹਾ ਹੈ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਨੂੰ ਲੈ ਕੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਉਹਦੇ ਬਾਰੇ ਮੈਂ ਤੁਹਾਡੇ ਨਾਲ ਗੱਲਬਾਤ ਕਰਾਂਗੀ ਕਿਉਂਕਿ ਦੋ ਦਿਨਾਂ ਤੋਂ ਬਹੁਤ ਜ਼ਿਆਦਾ ਦੇਖਣ ਨੂੰ ਆਇਆ ਜਿਹੜਾ ਬੱਚਿਆਂ ਨੂੰ ਰੈਸਕਿਊ ਕੀਤਾ ਗਿਆ ਪਰ ਮੈਂ ਦੱਸਣਾ ਚਾਹਾਂਗੀ ਕਿ ਇਹ ਜਿਹੜਾ ਬੱਚਿਆਂ ਨੂੰ ਰੈਸਕਿਊ ਕਰਨ ਦਾ سلسلہ ਬਾਲ ਪਿਖਿਆ ਨੂੰ ਰੋਕਣ ਦਾ سلسلہ ਇਹ ਅਸੀਂ ਸਤੰਬਰ 2024 ਤੋਂ ਸ਼ੁਰੂ ਕਰ ਦਿੱਤਾ ਸੀ ਉਦੋਂ ਅਸੀਂ ਕਮੇਟੀਆਂ ਬਣਾ ਬਣਾ ਕੇ ਜਿੱਥੇ ਕਿਤੇ ਸਾਨੂੰ ਬੱਚੇ ਦਿਖਦੇ ਸੀ ਕਿ ਇੱਥੇ ਯੂਜ਼ਲੀ ਬੱਚੇ ਬੈਠੇ ਹੁੰਦੇ ਆ ਜਾਂ ਭੀਖ ਮੰਗਦੇ ਆ ਉਹਨਾਂ ਨੂੰ ਅਸੀਂ ਰੈਸਕਿਊ ਕਰਨਾ ਸ਼ੁਰੂ ਕੀਤਾ ਸੀ 8-8 ਜ਼ਿਲ੍ਹਿਆਂ ਦੇ ਵਿੱਚ ਜਾ ਕੇ ਸਾਡੀ ਟੀਮ ਨੇ ਜ਼ਿਲ੍ਹਾ ਵਾਈਜ਼ ਜਿਹੜਾ ਰੈਸਕਿਊ ਕੀਤਾ ਸੀ ਅਸੀਂ 6 ਮਹੀਨੇ ਚ ਦਿਨ ਰੱਖੇ ਸੀ ਪਹਿਲਾਂ ਤਾਂ ਮੈਂ ਉਹਦੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਅਸੀਂ ਐਨੇ ਟਾਈਮ ਦੇ ਵਿੱਚ 9 ਮਹੀਨਿਆਂ ਦੇ ਵਿੱਚ ਕਿੱਥੇ ਕਿ ਪਹੁੰਚੇ ਅਸੀਂ 367 ਬੱਚੇ ਰੈਸਕਿਊ ਕੀਤੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਇਹ ਟੋਟਲ ਜਿਹੜੀਆਂ 753 ਰੇਡ ਸੀ ਜੀਆਂ ਸਾਡੀਆਂ بار-बार ਜਾਂਦੇ ਸੀ ਔਰ ਭੱਜ ਜਾਂਦੇ ਸੀ ਤੇ ਕਈ ਵਾਰੀ ਨਹੀਂ ਵੀ ਪਕੜੇ ਜਾਂਦੇ ਸੀ ਉਹਨਾਂ ਬੱਚਿਆਂ 'ਚੋਂ ਅਸੀਂ 350 ਬੱਚਾ ਜਿਹੜਾ ਫੈਮਲੀਆਂ ਨੂੰ ਦੇ ਦਿੱਤਾ ਵਾਪਸ ਦੇ ਦਿੱਤਾ ਤੇ 17 ਬੱਚੇ ਹਾਂਜੀ 367 ਵਿੱਚੋਂ 350 ਬੱਚਾ ਅਸੀਂ ਮਾਪਿਓ ਦੇ سپرد ਕਰ ਦਿੱਤਾ ਤੇ 17 ਬੱਚੇ ਇਹੋ ਜਿਹੇ ਸੀ ਜਿਨ੍ਹਾਂ ਨੂੰ ਅਸੀਂ ਉਹਨਾਂ ਦੇ ਮਾਪਿਓ ਨਹੀਂ ਆਇਡੈਂਟੀਫਾਈ ਕਰ ਸਕੇ ਅਸੀਂ ਉਹਨਾਂ ਨੂੰ ਬਾਲ ਘਰਾਂ ਦੇ ਵਿੱਚ ਚਿਲड्रन ਹੋਮ ਜੋ ਸਾਡੇ ਬਣੇ ਹੋਏ ਆ ਉਹਨਾਂ ਦੇ ਵਿੱਚ ਅਸੀਂ ਉਹਨਾਂ ਨੂੰ ਰੱਖਿਆ ਇੱਥੇ ਇਹ ਗੱਲ ਵੀ ਦੱਸਣਯੋਗ ਹੈ ਕਿ ਇਹਨਾਂ ਵਿੱਚੋਂ 150 ਬੱਚੇ ਸੀ ਜਿਹੜੇ ਉਹ ਦੂਜੀਆਂ ਸਟੇਟਸ ਚੋਂ ਸੀਗੇ ਉਹਨਾਂ ਨੂੰ ਅਸੀਂ ਉਹਨਾਂ ਦੇ ਪੇਰੈਂਟਸ ਕੋਲ ਪਹਚਾਇਆ ਦੂਜੀਆਂ ਸਟੇਟਸ ਚੋਂ ਆ ਕੇ ਜੋ ਭੀਖ ਮੰਗਦੇ ਸੀ ਤੇ 183 ਬੱਚੇ ਸਾਡੇ ਕੋਲ ਇਹੋ ਜਿਹੇ ਆ ਜਿਨ੍ਹਾਂ ਨੂੰ ਅਸੀਂ ਭੀਖ ਤੋਂ ਛਡਾ ਕੇ ਸਕੂਲਾਂ ਚ ਦਾਖਲ ਕਰਾਇਆ 183 ਬੱਚੇ ਸਕੂਲਾਂ ਚ ਵਾਪਸ ਭੇਜੇ ਤੇ ਇੱਥੇ ਹੀ ਵਸਨੀ ਛੋਟੇ ਬੱਚੇ ਵੀ ਸੀ ਜਿਹੜੇ 6 ਸਾਲ ਤੋਂ ਛੋਟੇ ਬੱਚੇ 13 ਬੱਚੇ ਜਿਹੜੇ ਅਸੀਂ ਆਂਗਣਵੜੀ ਸੈਂਟਰਾਂ 'ਚ ਭੇਜੇ ਸੋ ਇੰਨੇ ਬੱਚੇ ਅਸੀਂ ਆਪਣੇ ਵੱਲੋਂ ਜਿਹੜੇ ਆ ਸਕੂਲਾਂ 'ਚ ਦੁਬਾਰਾ ਭੇਜ ਦਿੱਤੇ ਪੇਰੈਂਟਸ ਕੋਲ ਭੇਜ ਦਿੱਤੇ ਆਂਗਣਵੜੀ ਸੈਂਟਰਾਂ 'ਚ ਭੇਜ ਦਿੱਤੇ 13 ਬੱਚੇ 13 ਬੱਚੇ ਆਂਗਣਵੜੀ ਸੈਂਟਰਾਂ 'ਚ ਭੇਜੇ ਇਸ ਦੇ ਨਾਲ ਇਹ ਅਸੀਂ ਜਿਹੜੇ ਬੱਚਿਆਂ ਨੂੰ ਕੋਈ ਹੈਲਪ ਦੇ ਸਕਦੇ ਸੀ ਜਿਹੜੇ ਸਾਨੂੰ ਲੱਗਦਾ ਸੀ ਕਿ ਕੋਈ ਗਰੀਬੀ ਕਰਕੇ ਇਸ ਪਾਸੇ ਆਏ ਆ ਉਹਨਾਂ ਵਿੱਚ 30 ਬੱਚੇ ਇਹੋ ਜਿਹੇ ਸੀ ਜਿਨ੍ਹਾਂ ਨੂੰ ਅਸੀਂ ਸਪான்ਸਰਸ਼ਿਪ ਸਕੀਮ ਨਾਲ ਜੋੜਿਆ ਇਹਦੇ ਵਿੱਚ ਅਸੀਂ 4000 ਰੁਪਇਆ ਪ੍ਰਤੀ ਮਹੀਨਾ ਬੱਚੇ ਨੂੰ ਦਿੰਨੇ ਆ ਤਾਂ ਕਿ ਉਹਦੀ ਐਜੂਕੇਸ਼ਨ ਪੂਰੀ ਕੀਤੀ ਜਾ ਸਕੇ ਉਹ ਸਕੂਲ ਨਾ ਛੱਡ ਕੇ ਜਾਵੇ 30 ਬੱਚਿਆਂ ਨੂੰ ਅਸੀਂ ਇਸ ਤਰ੍ਹਾਂ ਸਪான்ਸਰਸ਼ਿਪ ਨਾਲ ਜੋੜਿਆ 16 ਬੱਚਿਆਂ ਨੂੰ ਅਸੀਂ ਪੈਨਸ਼ਨ ਲਗਾਈ ਜਿਹੜੀ ਬੱਚਿਆਂ ਨੂੰ ਪੈਨਸ਼ਨ ਲਾਉਣੀ ਹੈ ਅਸੀਂ ਕੋਈ ਸਮਰੱਥ ਨਹੀਂ ਆ 1500 ਰੁਪਿਆ ਮਹੀਨਾ ਇਹ ਸਾਰਾ ਕੁਝ ਕਰਨ ਦੇ ਬਾਵਜੂਦ ਕਿਉਂਕਿ ਅਸੀਂ ਫਾਲੋਅ ਅਪ ਵੀ ਕਰਦੇ ਹਾਂ ਅਸੀਂ ਇੱਥੇ ਨਹੀਂ ਛੱਡ ਦਿੰਦੇ ਹਰ ਤਿੰਨੇ ਤਿੰਨ ਮਹੀਨੇ ਦੇ ਬਾਅਦ ਜਿਹੜੀ ਸਾਡੀ ਟੀਮ ਹੈ ਡਿਸਟ੍ਰਿਕਟ ਚਾਈਲਡ ਪ੍ਰੋਟੈਕਸ਼ਨ ਯੂਨਿਟ ਸਾਡਾ ਡੀਸੀਪੀਓ ਹੁੰਦਾ ਜਿਹੜਾ ਜ਼ਿਲ੍ਹਾ ਲੈਵਲ ਤੇ ਆ ਉਹ ਤਿੰਨ ਮਹੀਨੇ ਦੇ ਬਾਅਦ ਦੇਖਦਾ ਹੈ ਚੈੱਕ ਕਰਦਾ ਹੈ ਵੀ ਵਾਕਈ ਬੱਚੇ ਸਕੂਲ 'ਚ ਪੜ੍ਹ ਰਹੇ ਆ ਉਸ ਤੋਂ ਬਾਅਦ ਜਿਹੜੀ ਹੈਰਾਨੀਜਨਕ ਫਿਗਰ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ 57 ਬੱਚੇ ਸਾਡੇ ਕੋਲ ਜਿਹੜੇ ਸਕੂਲਾਂ 'ਚੋਂ ਗਾਇਬ ਮਿਲੇ ਦੁਬਾਰਾ ਉਹ ਬੱਚੇ ਕਿੱਥੇ ਗਏ ਅਸੀਂ ਉਹਨਾਂ ਦੇ ਜਿੱਥੇ ਰੈਜ਼ਿਡੈਂਸੀ ਜਿੱਥੋਂ ਲੱਪੇ ਸੀ ਜਿੱਥੇ ਉਹਨਾਂ ਦੇ ਘਰ ਸੀ ਉਹ ਸਾਰਾ ਕੁਝ ਫਰੋਲਿਆ ਸਾਨੂੰ ਉਹ ਬੱਚੇ ਦੁਬਾਰਾ ਨਹੀਂ ਮਿਲੇ 57 ਬੱਚੇ ਸੋ ਇਹ ਸਾਰਾ ਜਿਹੜਾ 9 ਮਹੀਨੇ ਅਸੀਂ ਇਹ ਪ੍ਰੋਜੈਕਟ ਚਲਾਇਆ ਅਸੀਂ ਇਸ ਪ੍ਰੋਜੈਕਟ ਨੂੰ ਪ੍ਰੋਜੈਕਟ ਜੀਵਨ ਜੋਤ ਨਾਮ ਦਿੱਤਾ ਸੀ ਔਰ ਫਿਰ ਵੀ ਅਸੀਂ ਬੱਚੇ ਫੜ ਕੇ ਵੀ ਦੁਬਾਰਾ ਜਿਹੜੇ 57 ਗਾਇਬ ਹੋਣਾ ਇੱਕ ਸਵਾਲੀਆ ਚਿੰਸੀ ਕਿ ਆਖਰੇ ਬੱਚੇ ਜਾਂਦੇ ਕਿੱਥੇ ਹਨ ਅਸੀਂ ਪੇਰੈਂਟਸ ਕੋਲ ਵੀ ਪਹੁੰਚਾਤੇ ਪਰ ਉਸ ਤੋਂ ਬਾਅਦ ਵੀ ਬੱਚੇ ਨਹੀਂ ਮਿਲ ਰਹੇ ਸੋ ਇਹ ਇੱਕ ਸਵਾਲ ਸੀ ਕਿ ਵਾਕਈ ਬੱਚੇ ਪੇਰੈਂਟਸ ਕੋਲ ਗਏ ਜਾਂ ਬੱਚੇ ਕੁਝ ਐਹੋ ਜੇ ਲੋਕਾਂ ਦੇ ਹੱਥਾਂ ਚ ਆ ਗਏ ਜਿਹੜੇ ਕਿ ਤਸਕਰੀ ਦਾ ਕੰਮ ਕਰਦੇ ਨੇ ਜਿਹੜੇ ਬੱਚਿਆਂ ਤੋਂ ਭੀਖ ਮੰਗਵਾਉਂਦੇ ਨੇ ਉਹਨਾਂ ਦੇ ਜ਼ਰੀਏ ਪੈਸਾ ਕਮਾਉਂਦੇ ਨੇ ਸੋ ਇਹ ਸਾਰੇ ਸਵਾਲਾਂ ਨੂੰ ਸਾਰੇ ਮਸਲਿਆਂ ਨੂੰ ਹੱਲ ਕਰਨ ਲਈ ਹੁਣ ਦੁਬਾਰਾ ਜਿਹੜਾ ਪ੍ਰੋਜੈਕਟ ਅਸੀਂ ਜੀਵਨ ਜੋਤ ਨੂੰ ਇੱਕ ਨਾਮ ਦਿੱਤਾ ਸੀ ਔਰ ਅਸੀਂ ਦੋ ਦਿਨ ਪਹਿਲਾਂ ਹੀ ਹਲੇ ਸਿਰਫ ਦੋ ਦਿਨ ਹੋਏ ਆ ਪ੍ਰੋਜੈਕਟ ਜੀਵਨ ਜੋਤ ਦੋ ਸ਼ੁਰੂ ਕੀਤਾ ਉਸ ਦੇ ਵਿੱਚ ਅਸੀਂ ਐਡ ਇਹ ਕੀਤਾ ਕਿ ਜਿਹੜੇ ਬੱਚੇ ਭੀਖ ਮੰਗਦੇ ਪਾਏ ਜਾਂਦੇ ਆ ਇਕ ਤਾ ਅਸੀਂ ਆਪਣਾ ਰੈਸਕਿਊ ਵਾਲਾ ਕੰਮ ਵੀ ਤੇਜ਼ ਕੀਤਾ ਤੁਸੀਂ ਦੋ ਦਿਨਾਂ ਚ ਦੇਖਿਆ ਹੀ ਹੋਵੇਗਾ ਔਰ ਮੈਂ ਇਹ ਵੀ ਦੱਸਣਾ ਚਾਹਾਂਗੀ ਕਿ ਇਹਨਾਂ ਦੋ ਦਿਨਾਂ ਦੇ ਵਿੱਚ ਅਸੀਂ 18 ਰੇਡਸ ਕੀਤੀਆਂ ਅੱਡ-ਅੱਡ ਜ਼ਿਲ੍ਹਿਆਂ ਦੇ ਵਿੱਚ ਤੇ 41 ਬੱਚੇ ਰੈਸਕਿਊ ਕੀਤੇ ਜਿਹੜਾ ਪ੍ਰੋਜੈਕਟ ਜੀਵਨ ਜੋਤ 2 ਹੈ ਉਹਦੇ ਅੰਦਰ ਦੋ ਦਿਨਾਂ ਦੀ ਇਹ ਕਾਰਗੁਜ਼ਾਰੀ ਹੈ ਔਰ ਉਹਦੇ ਵਿੱਚ ਅਸੀਂ ਡੀਐਨਏ ਟੈਸਟ ਜਿਹੜਾ ਇਨਕਲੂਡ ਕਰ ਦਿੱਤਾ ਵੀ ਜੇ ਕੋਈ ਬੱਚਾ ਇਸ ਤਰ੍ਹਾਂ ਅਡਲਟ ਦੇ ਨਾਲ ਇਹ ਆ ਉਹਦੇ ਪਿੱਛੇ ਜੋ ਵੀ ਅਡਲਟ ਬਿਖਾਰੀ ਕੰਮ ਕਰ ਰਿਹਾ ਉਹਨੂੰ ਅਸੀਂ ਫੜ ਕੇ ਲੈ ਜਾਣੇ ਆ ਪਹਿਲੀ ਗੱਲ ਤਾਂ ਅਸੀਂ ਉਹਨਾਂ ਨੂੰ ਰੈਸਕਿਊ ਕਰਕੇ ਅੱਛੇ ਗੱਲ ਅਸਤੀ ਵੀ ਤੇਰੀ ਇਹ 2 ਦਿਨਾਂ ਦੇ ਵਿੱਚ ਅਸੀਂ 41 ਬੱਚੇ ਰੈਸਕਿਊ ਕੀਤੇ ਹਾਂ ਹਾਂਜੀ 41 18 ਰੇਡਸ ਕੀਤੀਆਂ ਇਹਨਾਂ ਨੂੰ ਅਸੀਂ ਪੁਲਿਸ ਦੀ ਹੈਲਪ ਦੇ ਨਾਲ ਕਿਉਂਕਿ ਇੱਕ ਫ੍ਰੈਂਡਲੀ এনवायरमेंट ਵੀ ਕ੍ਰੀਏਟ ਕਰਨਾ ਹੁੰਦਾ ਹੈ ਕਿ ਬੱਚਾ ਡਰ ਵੀ ਨਾ ਜਾਵੇ ਅਸੀਂ ਇਹਨਾਂ ਨੂੰ ਲੈ ਕੇ ਜਾਣਦੇ ਆ ਜਿਹੜੀਆਂ ਚਾਈਲਡ ਵੈਲਫੇਅਰ ਕਮੇਟੀਆਂ ਬਣੀਆਂ ਹੁੰਦੀਆਂ ਸਾਡੇ ਜ਼ਿਲ੍ਹੇ ਜ਼ਿਲ੍ਹਾਵਾਂ ਸੋ ਉਹ ਅਗੋਂ ਡਿਸਾਈਡ ਕਰਦੇ ਆ ਕਿ ਵਾਕਈ ਇਹ ਬੱਚੇ ਜਿਹੜੇ ਆਪਣੇ ਪੇਰੈਂਟਸ ਨਾਲ ਹੀ ਭੀਖ ਮੰਗ ਰਹੇ ਆ ਜਾਂ ਕੋਈ ਸਸਪੀਸ਼ੀਅਸ ਕੇਸ ਸਾਨੂੰ ਲੱਗਦਾ ਵੀ ਇਹ ਬੱਚੇ ਉਹਨਾਂ ਦੇ ਨਹੀਂ ਆ ਸੋ ਸਾਰੀ ਇਨਵੈਸਟੀਗੇਸ਼ਨ ਉੱਥੇ ਹੁੰਦੀ ਹੈ ਅਗਰ ਕੋਈ ਸ਼ੱਕੀ ਪਾਇਆ ਜਾਂਦਾ ਤਾਂ ਫੇਰ ਅਸੀਂ ਹੈਲਥ ਡਿਪਾਰਟਮੈਂਟ ਨੂੰ ਨਾਲ ਲੈ ਕੇ ਪੁਲਿਸ ਡਿਪਾਰਟਮੈਂਟ ਨੂੰ ਨਾਲ ਲੈ ਕੇ ਉਹਦਾ ਡੀਐਨਏ ਟੈਸਟ ਕਰਾਵਾਂਗੇ ਔਰ ਡੀਸੀ ਇਹਦੇ ਹੁਕਮਸਾਰੀ ਕਰੇਗਾ ਡੀਐਨਏ ਟੈਸਟ ਦੇ ਡੀਐਨਏ ਟੈਸਟ ਦੀ ਰਿਪੋਰਟ ਜਿਹੜੀ ਆਉਣ ਲਈ ਹੋ ਸਕਦਾ 15 ਤੋਂ 20 ਦਿਨ ਲੱਗ ਜਾਣ ਪਰ ਉਨੀ ਦੇਰ ਤੱਕ ਉਹ ਬੱਚੇ ਜਿਹੜੇ ਆ ਸਾਡੀ ਕਸਟਡੀ ਚ ਬਾਲ ਘਰਾਂ ਚ ਰਹਿਣਗੇ ਤੇ ਉਸ ਤੋਂ ਬਾਅਦ ਜੇਕਰ ਡੀਐਨਏ ਰਿਪੋਰਟ ਦੇ ਵਿੱਚ ਇਹ ਪਾਇਆ ਗਿਆ ਕਿ ਜਿਹੜੇ ਅਡਲਟ ਸੀ ਉਹਨਾਂ ਦੇ ਨਾਲ ਉਹ ਬੱਚਿਆਂ ਦੇ ਪੇਰੈਂਟਸ ਨਹੀਂ ਸੀ ਤਾਂ ਉਹਨਾਂ ਦੇ ਲਈ ਬਹੁਤ ਸਖਤ ਸਜ਼ਾਵਾਂ ਨਿਰਧਾਰਤ ਹੋਣਗੀਆਂ ਉਧਰ ਸ਼੍ਰੀ ਦਰਬਾਰ ਸਾਹਿਬ ਨੂੰ ਬੰਬ ਨਾਲ ਉਡਾਉਣ ਦੀਆਂ ਧਮਕੀਆਂ ਦੇ ਨਾਲ ਸੰਬੰਧਿਤ ਜਿਹੜੀਆਂ ਈਮੇਲਾਂ ਕਈ ਦਿਨਾਂ ਤੋਂ ਮਿਲ ਰਹੀਆਂ ਸਨ ਇਸ ਖਬਰ ਨੂੰ ਲੈ ਕੇ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਇਸ ਪੂਰੇ ਮਾਮਲੇ ਵਿੱਚ ਪੁਲਿਸ ਨੇ ਧਮਕੀ ਭਰੇ ਈਮੇਲ ਭੇਜਣ ਵਾਲੇ ਵਿਅਕਤੀ ਦੀ شناخت ਕਰ ਲਈ ਹੈ ਤਾਂ ਉਸ ਨੂੰ ਕਾਬੂ ਵੀ ਕੀਤਾ ਗਿਆ ਹੈ ਸੋ ਇਹ ਜਾਣਕਾਰੀ ਮਿਲੀ ਹੈ ਹਾਲਾਂਕਿ ਅਧਿਕਾਰਿਤ ਤੌਰ ਤੇ ਪੁਲਿਸ ਵੱਲੋਂ ਇਸ ਖਬਰ ਦੀ ਪੁਸ਼ਟੀ ਨਹੀਂ ਕੀਤੀ ਗਈ ਪਰ ਸੂਤਰਾਂ ਦੇ ਹਵਾਲੇ ਦੇ ਨਾਲ ਇਹ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਜੋ ਵਿਅਕਤੀ ਸ਼੍ਰੀ ਦਰਬਾਰ ਸਾਹਿਬ ਨੂੰ ਬੰਬ ਨਾਲ ਉਡਾਉਣ ਦੀਆਂ ਧਮਕੀਆਂ ਦੇ ਰਿਹਾ ਸੀ ਉਸ ਵਿਅਕਤੀ ਨੂੰ ਪੁਲਿਸ ਦੇ ਵੱਲੋਂ ਕਾਬੂ ਕਰ ਲਿਆ ਗਿਆ ਤੁਹਾਨੂੰ ਦੱਸ ਦਈਏ ਸੂਤਰਾਂ ਦੇ ਹਵਾਲੇ ਦੇ ਨਾਲ ਇਹ ਖਬਰ ਨਿਕਲ ਕੇ ਸਾਹਮਣੇ ਆਈ ਹੈ ਪੁਲਿਸ ਦੇ ਉੱਚ ਅਧਿਕਾਰੀਆਂ ਵੱਲੋਂ ਜਾਂ ਪੰਜਾਬ ਪੁਲਿਸ ਦੇ ਵੱਲੋਂ ਅਧਿਕਾਰਿਤ ਤੌਰ ਤੇ ਇਸ ਖਬਰ ਦੀ ਪੁਸ਼ਟੀ ਨਹੀਂ ਕੀਤੀ ਗਈ ਪਰ ਭਰੋਸੇਮੰਦ ਸੂਤਰਾਂ ਨੇ ਦੱਸਿਆ ਹੈ ਕਿ ਅਮ੍ਰਿਤਸਰ ਪੁਲਿਸ ਨੇ ਇਸ ਵਿਅਕਤੀ ਨੂੰ ਕਾਬੂ ਕੀਤਾ ਹੈ ਅਤੇ ਸੂਤਰਾਂ ਦੇ ਮੁਤਾਬਿਕ ਧਮਕੀ ਭਰਿਆ ਈਮੇਲ ਲਿਖਣ ਵਾਲਾ ਇਹ ਮੁਲਜ਼ਮ ਤਾਮਿਲਨਾਡੂ ਦਾ ਰਹਿਣ ਵਾਲਾ ਹੈ ਤੇ ਇਸ ਨੇ ਪਹਿਲਾਂ ਤਾਮਿਲਨਾਡੂ ਸਰਕਾਰ ਨੂੰ ਵੀ ਧਮਕੀਆਂ ਦਿੱਤੀਆਂ ਨੇ ਅਜੇ ਇਹ ਸਪਸ਼ਟ ਨਹੀਂ ਹੋ ਸਕਿਆ ਕਿ ਪੁਲਿਸ ਨੇ ਇਸ ਨੂੰ ਕਿੱਥੋਂ ਕਾਬੂ ਕੀਤਾ ਹੈ ਇਸ ਨੂੰ ਤਾਮਿਲਨਾਡੂ ਤੋਂ ਕਾਬੂ ਕੀਤਾ ਗਿਆ ਹੈ ਜਾਂ ਕਿਸੇ ਹੋਰ ਸੂਬੇ ਜਾਂ ਕਿਸੇ ਹੋਰ ਸ਼ਹਿਰ ਤੋਂ ਕਾਬੂ ਕੀਤਾ ਗਿਆ ਇਸ ਗੱਲ ਦੀ ਪੁਸ਼ਟੀ ਨਹੀਂ ਹੋਈ ਹੈ ਪਰ ਇਹ ਨਿਕਲ ਕੇ ਗੱਲ ਸਾਹਮਣੇ ਆਈ ਹੈ ਕਿ ਇਹ ਤਾਮਿਲਨਾਡੂ ਸਰਕਾਰ ਨੂੰ ਵੀ ਪਹਿਲਾਂ ਧਮਕੀਆਂ ਦੇ ਚੁੱਕਾ ਹੈ ਅਤੇ ਤਾਮਿਲਨਾਡੂ ਦੇ ਨਾਲ ਸੰਬੰਧਿਤ ਹੈ ਸੋ ਇਸ ਵਿਅਕਤੀ ਨੂੰ ਪੁਲਿਸ ਨੇ ਫੌਰੀ ਕਾਰਵਾਈ ਕਰਦੇ ਆਂ ਇਸ ਵਿਅਕਤੀ ਨੂੰ ਕਾਬੂ ਕਰ ਲਿਆ ਤੁਹਾਨੂੰ ਦੱਸ ਦਈਏ ਪੰਜਾਬ ਸਰਕਾਰ ਨੇ ਇਸ ਮੁੱਦੇ ਨੂੰ ਬੜੀ ਗੰਭੀਰਤਾ ਦੇ ਨਾਲ ਲਿਆ ਹੈ ਤੇ ਪੁਲਿਸ ਦੇ ਵੱਲੋਂ ਵੀ ਇਸ ਪੂਰੇ ਧਮਕੀਆਂ ਦੇਣ ਵਾਲੇ ਵਿਅਕਤੀ ਨੂੰ ਟਰੇਸ ਕੀਤਾ ਗਿਆ ਤੇ ਉਸ ਤੋਂ ਬਾਅਦ ਇਹ ਖਬਰ ਸਾਹਮਣੇ ਆਈ ਹੈ ਕਿ ਇਸ ਵਿਅਕਤੀ ਨੂੰ ਹੁਣ ਗ੍ਰਿਫਤਾਰ ਕਰ ਲਿਆ ਗਿਆ ਤੁਹਾਨੂੰ ਦੱਸ ਦਈਏ ਪਿਛਲੇ ਕਈ ਦਿਨਾਂ ਤੋਂ ਇਹ ਵਿਅਕਤੀ ਧਮਕੀ ਭਰੀਆਂ ਈਮੇਲਸ ਭੇਜ ਰਿਹਾ ਸੀ ਐਸਜੀਪੀਸੀ ਨੂੰ ਭੇਜੀਆਂ ਗਈਆਂ ਇਹਨਾਂ ਈਮੇਲਸ ਦੇ ਵਿੱਚ ਦਰਬਾਰ ਸਾਹਿਬ ਦੇ ਉੱਪਰ ਬੰਬ ਸੁੱਟਣ ਦੀ ਉਸਨੇ ਧਮਕੀ ਦਿੱਤੀ ਗਈ ਸੀ ਸੋ ਇਸ ਪੂਰੇ ਮਾਮਲੇ ਨੂੰ ਲੈ ਕੇ ਪੰਜਾਬ ਪੁਲਿਸ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ ਤੇ ਸੂਤਰਾਂ ਦੇ ਮੁਤਾਬਿਕ ਇਸ ਵਿਅਕਤੀ ਨੂੰ ਕਾਬੂ ਕਰ ਲਿਆ ਗਿਆ ਹੈ ਸੰਭਾਵੀ ਤੌਰ ਤੇ ਪੰਜਾਬ ਪੁਲਿਸ ਦੇ ਵੱਲੋਂ ਜਲਦੀ ਪ੍ਰੈਸ ਕਾਨਫਰੰਸ ਕਰਕੇ ਇਸ ਮਾਮਲੇ ਬਾਰੇ ਜਾਣਕਾਰੀ ਜਿਹੜੀ ਸਾਂਝੀ ਕੀਤੀ ਜਾਵੇਗੀ ਪਰ ਫਿਰ ਹਾਲ ਇਹ ਖਬਰ ਸਿਰਫ ਸੂਤਰਾਂ ਦੇ ਹਵਾਲੇ ਦੇ ਨਾਲ ਤੁਹਾਨੂੰ ਦੱਸ ਰਹੇ ਹਾਂ ਕਿਸੇ ਪੁਲਿਸ ਅਧਿਕਾਰੀ ਵੱਲੋਂ ਇਸ ਖਬਰ ਦੀ ਪੁਸ਼ਟੀ ਅਜੇ ਨਹੀਂ ਕੀਤੀ ਗਈ ਉਧਰ ਦਿੱਲੀ ਦੇ ਸਕੂਲਾਂ ਦੇ ਵਿੱਚ ਅਧਿਆਪਕਾਂ ਨੂੰ ਕਈ ਧਮਕੀਆਂ ਮਿਲੀਆਂ ਨੇ ਜਿਨ੍ਹਾਂ ਧਮਕੀਆਂ ਦੇ ਵਿੱਚ ਦਿੱਲੀ ਦੇ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀਆਂ ਧਮਕੀਆਂ ਦਿੱਤੀਆਂ ਗਈਆਂ ਨੇ ਜਿਸ ਤੋਂ ਬਾਅਦ ਵਿਦਿਆਰਥੀਆਂ ਤੇ ਮਾਪਿਆਂ ਦੇ ਵਿੱਚ ਦਹਿਸ਼ਤ ਫੈਲ ਗਈ ਹੈ ਦਿੱਲੀ ਪੁਲਿਸ ਨੇ ਵੱਖ-ਵੱਖ ਅਧਿਕਾਰੀਆਂ ਦੇ ਵੱਲੋਂ ਤਲਾਸ਼ੀ ਅਭਿਆਨ ਚਲਾਏ ਜਾ ਰਹੇ ਨੇ ਅਤੇ ਸਕੂਲਾਂ ਨੂੰ ਖਾਲੀ ਕਰਾਉਣ ਦੀ ਕਾਰਵਾਈ ਵੀ ਸ਼ੁਰੂ ਕੀਤੀ ਗਈ ਹੈ ਇੱਥੇ ਜਾਣਕਾਰੀ ਦਿੰਦੇ ਹਾਂ ਦਿੱਲੀ ਪੁਲਿਸ ਵੱਲੋਂ ਕਿਹਾ ਗਿਆ ਕਿ ਰਾਸ਼ਟਰੀ ਰਾਜਧਾਨੀ ਦੇ ਕਈ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀਆਂ ਧਮਕੀਆਂ ਮਿਲੀਆਂ ਨੇ ਇਸ ਲਈ ਹਫਤੇ ਦਾ ਇਹ ਚੌਥਾ ਦਿਨ ਹੈ ਜਦੋਂ ਰਾਸ਼ਟਰੀ ਰਾਜਸਥਾਨੀ ਦੇ ਵਿੱਚ ਦੇਈਆਂ ਧਮਕੀਆਂ ਲਗਾਤਾਰ ਮਿਲੀਆਂ ਨੇ ਪੁਲਿਸ ਦੇ ਫਾਇਰਵਰਕ ਵਿਭਾਗ ਦੇ ਜਿਹੜੇ ਕਰਮਚਾਰੀ ਵੱਖ-ਵੱਖਰੇ ਸਕੂਲਾਂ ਵਿੱਚ ਪਹੁੰਚ ਰਹੇ ਨੇ ਤੇ ਸਕੂਲਾਂ ਨੂੰ ਖਾਲੀ ਵੀ ਕਰਵਾਇਆ ਜਾ ਰਿਹਾ ਤੇ ਤਲਾਸ਼ੀ ਵੀ ਲਈ ਜਾ ਰਹੀ ਹੈ ਇਸ ਦੇ ਨਾਲ ਨਾਲ ਪੁਲਿਸ ਬੰਬਸਕਾਟ ਵੱਲੋਂ ਅਤੇ ਡੌਗ ਸਕਾਟ ਦੇ ਨਾਲ ਸਕੂਲਾਂ ਦੀ ਤਲਾਸ਼ੀ ਲਈ ਜਾ ਰਹੀ ਹੈ ਤੁਹਾਨੂੰ ਦੱਸ ਦਈਏ ਐਕਸ ਤੇ ਇੱਕ ਪੋਸਟ ਸਾਂਝੀ ਕਰਦੇ ਹਾਂ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਆਤਸ਼ੀ ਨੇ ਬੀਜੇਪੀ ਤੇ ਨਿਸ਼ਾਨਾ ਸਾਧਿਆ ਉਹਨਾਂ ਕਹਿੰਿਆ ਕਿ ਬੀਜੇਪੀ ਦਿੱਲੀ ਦੇ ਵਿੱਚ ਸ਼ਾਸਨ ਦੇ ਸਾਰੇ 4 ਇੰਜਣਾਂ ਨੂੰ ਕੰਟਰੋਲ ਕਰਦੀ ਹੈ ਫਿਰ ਵੀ ਸਾਡੇ ਬੱਚਿਆਂ ਨੂੰ ਜਿਹੜੀ ਹੈ ਸੁਰੱਖਿਆ ਪ੍ਰਦਾਨ ਕਰਨ ਦੇ ਯੋਗ ਨਹੀਂ ਹੈ ਇਹ ਹੈਰਾਨ ਕਰਨ ਵਾਲਾ ਸੋ ਵਿਰੋਧੀਆਂ ਦੇ ਨਿਸ਼ਾਨੇ ਤੇ ਵੀ ਸਰਕਾਰ ਆ ਗਈ ਹੈ ਇਹਨਾਂ ਧਮਕੀ ਭਰੇ ਈਮੇਲਸ ਨੂੰ ਲੈ ਕੇ ਆਮ ਆਦਮੀ ਪਾਰਟੀ ਦੀ ਸਾਬਕਾ ਜਿਹੜੀ ਪ੍ਰਧਾਨ ਮੰਤਰੀ ਮੁੱਖ ਮੰਤਰੀ ਦਿੱਲੀ ਦੀ ਰਹੀ ਹੈ ਆਤਸ਼ੀ ਸਾਬਕਾ ਮੁੱਖ ਮੰਤਰੀ ਆਦਿਸ਼ੀ ਦੇ ਵੱਲੋਂ ਵੀ ਬੀਜੇਪੀ ਦੀ ਸਰਕਾਰ ਦੇ ਉੱਤੇ ਨਿਸ਼ਾਨਾ ਸਾਧਿਆ ਗਿਆ ਤੁਹਾਨੂੰ ਦੱਸ ਦਿਆਂ ਹੁਣ ਤੱਕ ਦਵਾਰਕਾ ਦੇ ਵਿੱਚ ਸੈਂਟ ਥਾਮਸ ਰੋਹਣੀ ਵਿੱਚ ਗੁਰੂ ਨਾਨਕ ਪਬਲਿਕ ਸਕੂਲ ਸੋਵਰਨ ਸਕੂਲ ਦਵਾਰਕਾ ਦੇ ਵਿੱਚ ਜੀਡੀ ਗੋਇਨਕਾ ਸਕੂਲ ਦਵਾਰਕਾ ਦੇ ਵਿੱਚ ਇੰਟਰਨੈਸ਼ਨਲ ਸਕੂਲ ਤੇ ਪੱਛਮੀ ਬਿਹਾਰ ਦੇ ਵਿੱਚ ਰਿਚਮੰਡ ਵਰਗੇ ਵੱਡੇ ਸਕੂਲਾਂ ਨੂੰ ਬੰਬ ਨਾਲ ਅਡਾਉਣ ਦੀਆਂ ਧਮਕੀਆਂ ਦਿੱਤੀਆਂ ਗਈਆਂ ਨੇ ਸੋ ਇਹਨਾਂ ਪੂਰੀਆਂ ਧਮਕੀਆਂ ਨੂੰ ਲੈ ਕੇ ਦਿੱਲੀ ਪੁਲਿਸ ਲਗਾਤਾਰ ਤਰਕ ਹੈ ਅਤੇ ਵੱਖ-ਵੱਖਰੇ ਸਕੂਲਾਂ ਦੇ ਵਿੱਚ ਤਲਾਸ਼ੀ ਅਭਿਆਨ ਵੀ ਚਲਾਇਆ ਜਾ ਰਿਹਾ ਹੈ ਤੇ ਬੰਬ ਸਕਵਡ ਦਸਤਿਆਂ ਦੇ ਨਾਲ ਦਿੱਲੀ ਪੁਲਿਸ ਦੇ ਵੱਲੋਂ ਲਗਾਤਾਰ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਜਾ ਰਹੀ ਹੈ ਤੇ ਉਧਰ ਸੂਬਾ ਸਰਕਾਰ ਦੇ ਵੱਲੋਂ ਪੰਜਾਬ ਪੁਲਿਸ ਦੇ ਵੱਲੋਂ ਸੂਬਾ ਸਰਕਾਰ ਦੇ ਸਹਿਯੋਗ ਦੇ ਨਾਲ ਯੁੱਧ ਨਸ਼ਿਆਂ ਵਿਰੁੱਧ ਕਾਰਵਾਈ ਲਗਾਤਾਰ ਜਾਰੀ ਹੈ ਇਸ ਦੇ ਤਹਿਤ ਪੰਜਾਬ ਪੁਲਿਸ ਦੇ ਵੱਲੋਂ ਰੋਜ਼ਾਨਾ ਹੀ ਡਾਟਾ ਜਾਰੀ ਕੀਤਾ ਜਾਂਦਾ ਹੈ ਕਿ ਹੁਣ ਤੱਕ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਕੀ ਕਾਰਵਾਈ ਹੋਈ ਹੈ ਕਿੰਨੇ ਵਿਅਕਤੀਆਂ ਦੀ ਗ੍ਰਿਫਤਾਰੀ ਹੋਈ ਹੈ ਤੇ ਕਿੰਨਾ ਨਸ਼ਾ ਬਰਾਮਦ ਕੀਤਾ ਗਿਆ ਸੋ 138ਵੇਂ ਦਿਨ ਦਾ ਡਾਟਾ ਪੰਜਾਬ ਪੁਲਿਸ ਦੇ ਵੱਲੋਂ ਜਾਰੀ ਕੀਤਾ ਗਿਆ ਤੇ ਇਸ ਆ ਡਾਟਾ ਦੇ ਮੁਤਾਬਕ ਪੰਜਾਬ ਪੁਲਿਸ ਨੇ ਹੁਣ ਤੱਕ ਵੱਡੇ ਪੱਧਰ ਤੇ ਜਿਹੜੀਆਂ ਕਾਰਵਾਈਆਂ ਨੇ ਕੀਤੀਆਂ ਨੇ 138 ਦਿਨ ਦਾ ਡਾਟਾ ਜਿਹੜਾ ਉਹ ਜਾਰੀ ਕੀਤਾ ਗਿਆ ਤੇ 138 ਦਿਨ 113 ਨਸ਼ਾ ਤਸਕਰਾਂ ਨੂੰ ਪੁਲਿਸ ਦੇ ਵੱਲੋਂ ਗ੍ਰਫਤਾਰ ਕੀਤਾ ਗਿਆ 1.5 ਕਿਲੋਗ੍ਰam ਹੈਰੋਇਨ ਬਰਾਮਦ ਕੀਤੀ ਗਈ ਹੈ 5 ਕਿਲੋਗ੍ਰam ਅਫੀਮ ਇਸ ਤੋਂ ਇਲਾਵਾ 31237 ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ ਨੇ ਇਸ ਦੇ ਨਾਲ 138 ਦਿਨਾਂ ਦੇ ਵਿੱਚ ਗ੍ਰਫਤਾਰ ਕੀਤੇ ਗਏ ਵਿਅਕਤੀਆਂ ਦੀ ਜਿਹੜੀ ਗਿਣਤੀ ਹੈ ਉਹ 22377 ਹੋ ਗਈ ਹੈ ਸੋ ਲਗਾਤਾਰ ਕਾਰਵਾਈ ਜਾਰੀ ਹੈ ਆਪਰੇਸ਼ਨ ਇਹ ਪੂਰਾ ਜਿਹੜਾ ਪੰਜਾਬ ਦੇ ਵਿੱਚ ਚਲਾਇਆ ਜਾ ਰਿਹਾ ਹੈ ਡੀਜੀਪੀ ਪੰਜਾਬ ਗੌਰਵ ਯਾਦਵ ਦੇ ਨਿਰਦੇਸ਼ਾਂ ਦੇ ਮੁਤਾਬਿਕ ਪੰਜਾਬ ਦੇ ਪੂਰੇ 28 ਜ਼ਿਲ੍ਹਿਆਂ ਦੇ ਵਿੱਚ ਇਹ ਸਾਰਾ ਜੋ ਆਪਰੇਸ਼ਨ ਹੈ ਉਹ ਚਲਾਇਆ ਜਾ ਰਿਹਾ ਜਿਸ ਦੇ ਤਹਿਤ ਗ੍ਰਿਫਤਾਰੀਆਂ ਕੀਤੀਆਂ ਜਾ ਰਹੀਆਂ ਨੇ ਤੇ ਨਸ਼ੇ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ ਸੋ 198 ਦਿਨਾਂ ਦੇ ਪੰਜਾਬ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ ਤੇ ਹੁਣ ਤੱਕ ਇਸ ਪੂਰੇ ਮਾਮਲੇ ਦੇ ਵਿੱਚ ਪੰਜਾਬ ਪੁਲਿਸ ਦੇ ਵੱਲੋਂ ਆ ਵੱਡੇ ਪੱਧਰ ਤੇ ਕਾਰਵਾਈਆਂ ਕੀਤੀਆਂ ਗਈਆਂ ਨੇ ਪੰਜਾਬ ਪੁਲਿਸ ਦੇ 93 ਗਜਟਿਡ ਅਧਿਕਾਰੀ ਇਸ ਪੂਰੇ ਮਹਿੰਮ ਦੇ ਵਿੱਚ ਲੱਗੇ ਹੋਏ ਨੇ ਤੇ ਰੋਜ਼ਾਨਾ ਹੀ ਵੱਡੇ ਪੱਧਰ ਤੇ ਐਫ ਆਈ ਆਰ ਵੀ ਇਸ ਮਾਮਲੇ ਨੂੰ ਲੈ ਕੇ ਦਰਜ ਕੀਤੀ ਜਾ ਰਹੀ ਹੈ ਤੇ ਰੋਜ਼ਾਨਾ ਹੀ ਟੀਮਾਂ ਵੱਲੋਂ ਛਾਪੇ ਮਾਰੀਆਂ ਵੀ ਕੀਤੀਆਂ ਜਾ ਰਹੀਆਂ ਨੇ ਸੋ 138 ਦਿਨ ਪੰਜਾਬ ਪੁਲਿਸ ਦੇ ਵੱਲੋਂ ਨਸ਼ਿਆਂ ਦੇ ਖਿਲਾਫ ਯੁੱਧ ਨਸ਼ਾ ਵਿਰੁੱਧ ਲਗਾਤਾਰ ਜਾਰੀ ਹੈ ਸੋ ਹੁਣ ਨਜ਼ਰ ਪਾਉਣੇ ਆ ਮੌਸਮ ਤੇ ਪੰਜਾਬ ਦੇ ਵਿੱਚ ਅਗਲੇ 72 ਘੰਟਿਆਂ ਤੱਕ ਮੌਸਮ ਸੁਧਾਰਨ ਰਹਿਣ ਦੀ ਸੰਭਾਵਨਾ ਜਤਾਈ ਗਈ ਹੈ ਹਾਲਾਂਕਿ ਮੌਸਮ ਵਿਭਾਗ ਨੇ ਇਸ ਤੋਂ ਪਹਿਲਾਂ ਪੰਜਾਬ ਦੇ ਵਿੱਚ ਅੱਜ ਦੇ ਦਿਨ ਹਲਕੀ ਤੋਂ ਦਰਮਿਆਨੀ ਬਰਸਾਤ ਹੋਣ ਦੀ ਸੰਭਾਵਨਾ ਜਤਾਈ ਸੀ ਪਰ ਪਿਛਲੇ 2 ਦਿਨਾਂ ਤੋਂ ਪੰਜਾਬ ਦੇ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਬਰਸਾਤ ਨਹੀਂ ਹੋਈ ਹੈ ਜਿਸ ਕਾਰਨ ਹੰਮਸ ਅਤੇ ਗਰਮੀ ਭਰਿਆ ਵਾਤਾਵਰਨ ਹੈ ਜਿਹੜਾ ਉਹ ਲਗਾਤਾਰ ਬਣਦਾ ਜਾ ਰਿਹਾ ਤੇ ਤਾਪਮਾਨ ਦੇ ਵਿੱਚ ਵੀ ਜਿਹੜਾ ਵਾਧਾ ਦੇਖਣ ਨੂੰ ਮਿਲਿਆ ਸੋ ਮੌਸਮ ਵਿਭਾਗ ਵੱਲੋਂ ਹੁਣ ਅਗਲੇ 2 ਦਿਨਾਂ ਤੱਕ ਕਿਸੇ ਵੀ ਕਿਸਮ ਦੇ ਮੀਂਹ ਦੀ ਚੇਤਾਵਨੀ ਪੰਜਾਬ ਦੇ ਵਿੱਚ ਜਾਰੀ ਨਹੀਂ ਕੀਤੀ ਗਈ ਤੁਹਾਨੂੰ ਦੱਸ ਦਈਏ ਕਿ ਪਿਛਲੀ 7 ਤਰੀਕ ਤੋਂ ਜੁਲਾਈ ਦੀ 7 ਤਰੀਕ ਤੋਂ ਪੰਜਾਬ ਦੇ ਵਿੱਚ ਮੌਨਸੂਨ ਲਗਾਤਾਰ ਕਮਜ਼ੋਰ ਪੈ ਰਿਹਾ ਹੈ ਜੂਨ ਦੇ ਮਹੀਨੇ ਦੇ ਵਿੱਚ ਮੌਸਮ ਹੈ ਜਿਹੜਾ ਮੌਨਸੂਨ ਹੈ ਪੰਜਾਬ ਦੇ ਵਿੱਚ ਆਮ ਨਾਲੋਂ ਵੱਧ ਦਰਜ ਕੀਤਾ ਜਾ ਰਿਹਾ ਸੀ ਤੇ ਜੁਲਾਈ ਦੇ ਮਹੀਨੇ ਦੇ ਵਿੱਚ ਆਮ ਨਾਲੋਂ ਮਾਨਸੂਨ ਦੀ ਜਿਹੜੀ ਹੁਣ ਤੱਕ ਦੀ ਬਰਸਾਤ ਹੈ ਉਹ ਘੱਟ ਦਰਜ ਕੀਤੀ ਗਈ ਹੈ ਪਿਛਲੇ 24 ਘੰਟਿਆਂ ਦੌਰਾਨ ਪੰਜਾਬ ਦੇ ਵਿੱਚ ਹਲਕੀ ਫੁਲਕੀ ਬਰਸਾਤ ਕਈ ਜਗ੍ਹਾ ਤੇ ਹੋਈ ਹੈ ਪਰ ਵਿਆਪਕ ਪੱਧਰ ਤੇ ਬਰਸਾਤ ਦੇਖਣ ਨੂੰ ਨਹੀਂ ਮਿਲੀ ਹੈ ਹਾਲਾਂਕਿ ਪੰਜਾਬ ਦੇ ਜ਼ਿਆਦਾਤਰ ਜ਼ਿਲ੍ਹਿਆਂ ਦੇ ਵਿੱਚ ਇਸ ਸਮੇਂ ਬੱਦਲਵਾਈ ਹੋਈ ਹੈ ਬੀਤੇ ਕੱਲ ਦੀ ਤਰ੍ਹਾਂ ਅੱਜ ਵੀ ਬੱਦਲਵਾਈ ਹੈ ਬੀਤੇ ਕੱਲ ਵੀ ਪੂਰਾ ਦਿਨ ਪੰਜਾਬ ਦੇ ਜ਼ਿਆਦਾਤਰ ਜ਼ਿਲ੍ਹਿਆਂ ਦੇ ਵਿੱਚ ਬੱਦਲਵਾਈ ਰਹੀ ਹੈ ਕਦੇ ਸੂਰਜ ਚੜ ਜਾਂਦਾ ਸੀ ਤੇ ਕਦੇ ਬੱਦਲਾ 헤ਠਾ ਛਿਪ ਜਾਂਦਾ ਸੀ ਪਰ ਵਿਆਪਕ ਪੱਧਰ ਤੇ ਬਰਸਾਤ ਦੇਖਣ ਨੂੰ ਨਹੀਂ ਮਿਲੀ ਮੌਸਮ ਅੱਜ ਵੀ ਤਕਰੀਬਨ ਇਸੇ ਤਰ੍ਹਾਂ ਦਾ ਹੀ ਹੈ ਤਾਪਮਾਨ ਦੇ ਵਿੱਚ ਅੱਜ 2 ਤੋਂ 3 ਡਿਗਰੀ ਪੂਰੇ ਪੰਜਾਬ ਦੇ ਵਿੱਚ ਵਾਧਾ ਦੇਖਣ ਨੂੰ ਮਿਲਿਆ ਪੰਜਾਬ ਦੇ ਵੱਖ-ਵੱਖਰੇ ਸ਼ਹਿਰਾਂ ਦੇ ਜੇ ਤਾਪਮਾਨ ਦੀ ਗੱਲ ਕਰੀਏ ਤਾਂ ਅੱਜ ਅਨੰਦਪੁਰ ਸਾਹਿਬ ਦੇ ਵਿੱਚ 36.3 ਡਿਗਰੀ ਤਾਪਮਾਨ ਦਰਜ ਕੀਤਾ ਗਿਆ ਅੰਮ੍ਰਿਤਸਰ ਦੇ ਵਿੱਚ 31 ਡਿਗਰੀ ਲੁਧਿਆਣਾ ਦੇ ਵਿੱਚ 32.2 ਡਿਗਰੀ ਪਟਿਆਲਾ ਦੇ ਵਿੱਚ 32.6 ਡਿਗਰੀ ਪਠਾਨਕੋਟ ਦੇ ਵਿੱਚ 34.1 ਡਿਗਰੀ ਅਤੇ ਬਠਿੰਡਾ ਦੇ ਵਿੱਚ 32.8 ਡਿਗਰੀ ਤਾਪਮਾਨ ਜਿਹੜਾ ਉਹ ਅੱਜ ਦਾ ਰਿਕਾਰਡ ਕੀਤਾ ਗਿਆ ਹੈ ਉੱਥੇ ਹੀ ਆ ਬੀਤੀ ਸ਼ਾਮ 5:30 ਵਜੇ ਫਾਜ਼ਿਲਕਾ ਦੇ ਵਿੱਚ 18.5 ਮਿਲੀਮੀਟਰ ਬਰਸਾਤ ਹੋਈ ਹੈ ਅੰਮ੍ਰਿਤਸਰ ਦੇ ਵਿੱਚ ਬੀਤੇ ਦਿਨ 17.8 ਮਿਲੀਮੀਟਰ ਬਰਸਾਤ ਹੋਈ ਹੈ ਫਿਰੋਜ਼ਪੁਰ ਦੇ ਵਿੱਚ 9 ਮਿਲੀਮੀਟਰ ਇਸੇ ਤਰ੍ਹਾਂ ਬਾਕੀ ਜ਼ਿਲ੍ਹਿਆਂ ਦੇ ਵਿੱਚ ਵੀ ਕਿਤੇ 2 ਮਿਲੀਮੀਟਰ ਕਿਤੇ 1 ਮਿਲੀਮੀਟਰ ਬਰਸਾਤ ਹੈ ਜਿਹੜੀ ਦਰਜ ਕੀਤੀ ਗਈ ਹੈ ਸੋ ਕੁੱਲ ਮਿਲਾ ਕੇ ਬੀਤੇ ਕੱਲ ਵੀ ਪੰਜਾਬ ਦੇ ਵਿੱਚ ਕਿਤੇ ਭਾਰੀ ਬਰਸਾਤ ਜਾਂ ਬਹੁਤ ਭਾਰੀ ਬਰਸਾਤ ਦਰਜ ਨਹੀਂ ਕੀਤੀ ਗਈ ਹੈ ਜੋ ਕਿ ਮਾਨਸੂਨ ਦੇ ਕਮਜ਼ੋਰ ਹੋਣ ਦਾ ਇੱਕ ਸੰਕੇਤ ਵੀ ਮੰਨਿਆ ਜਾ ਰਿਹਾ ਹੈ ਸੋ ਜੁਲਾਈ ਮਹੀਨੇ ਦੇ ਵਿੱਚ ਜਿਵੇਂ ਕਿ ਪਹਿਲਾਂ ਮੈਂ ਦੱਸ ਚੁੱਕਿਆ ਹਾਂ ਕਿ ਜੁਲਾਈ ਮਹੀਨੇ ਦੇ ਵਿੱਚ 2 ਫੀਸਦੀ ਘੱਟ ਬਰਸਾਤ ਹੈ ਜਿਹੜੀ ਦਰਜ ਕੀਤੀ ਗਈ ਹੈ ਜਦਕਿ ਜੂਨ ਮਹੀਨੇ ਦੇ ਵਿੱਚ ਔਸਤ ਨਾਲੋਂ 23 ਫੀਸਦੀ ਬਰਸਾਤ ਹੈ ਜਿਹੜੀ ਵੱਧ ਦਰਜ ਕੀਤੀ ਗਈ ਸੀ ਸੋ ਹੁਣ ਉਮੀਦ ਕੀਤੀ ਜਾ ਰਹੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਬਰਸਾਤ ਦਾ ਜੁਲਾਈ ਮਹੀਨੇ ਦੇ ਵਿੱਚ ਜੋ ਘਾਟਾ ਪਿਆ ਇਹ ਘਾਟਾ ਜ਼ਰੂਰ ਪੂਰਾ ਹੋਵੇਗਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਵਿਆਪਕ ਪੱਧਰ ਤੇ ਬਰਸਾਤ ਹੈ ਜਿਹੜੀ ਉਹ ਦਰਜ ਕੀਤੀ ਜਾਵੇਗੀ ਪਰ ਫਿਲਹਾਲ ਆਉਣ ਵਾਲੇ 2 ਦਿਨਾਂ ਦੇ ਵਿੱਚ ਕਿਤੇ ਵੀ ਭਾਰੀ ਤੋਂ ਬਹੁਤ ਭਾਰੀ ਬਰਸਾਤ ਪੰਜਾਬ ਦੇ ਵਿੱਚ ਹੋਣ ਦੀ ਕੋਈ ਵੀ ਮੌਸਮ ਵਿਭਾਗ ਦੇ ਵੱਲੋਂ ਚੇਤਾਵਨੀ ਜਾਰੀ ਨਹੀਂ ਕੀਤੀ ਗਈ ਖਬਰਾਂ ਦੇ ਇਸ ਬੁਲੇਟਨ ਦੇ ਵਿੱਚ ਫਿਲਹਾਲ ਇੰਨਾ ਹੀ ਹੁਣ ਮੈਨੂੰ ਦੇ ਇਜ਼ਾਜ਼ਤ ਬਹੁਤ-ਬਹੁਤ ਧੰਨਵਾਦ